ਹਾਂਜੀ ਦੋਸਤੋ, ਘਰੇ ਪਹੁੰਚ ਗਿਆ ਸੀਗਾ, ਲੇਕਿਨ ਗਲੀ ਮੁਹੱਲੇ ਦੇ ਵਿੱਚ ਨਾ ਕਿਸੇ ਦੀ ਡੈਥ ਹੋ ਗਈ ਜਿਵੇਂ, ਤਾਂ ਗੱਡੀ ਮੈਨੂੰ ਫਿਰ ਉਹ ਬਾਹਰ ਜਿਹੜੀ ਉਹ ਲਗਾ ਕੇ ਆਣੀ ਪਈ ਹੈ। ਹਾਂਜੀ ਦੋਸਤੋ, ਮੰਡੀ ਵਿੱਚ ਪਹੁੰਚ ਚੁੱਕੇ ਆ ਜੀ ਤੇ ਮੰਡੀ ਦੇ ਵਿੱਚ ਕਰਾਊਡ ਕਾਫੀ ਆ। ਜਿਹੜਾ ਸਮਾਨ ਆਪਾਂ ਲੈਣ ਵਾਲਾ ਸੀਗਾ, ਉਹ ਲੈ ਲਿਆ ਹੋਇਆ ਆਪਾਂ ਫਿਲਹਾਲ, ਪਿਆਜ਼ ਵਗੈਰਾ। ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਅੱਜ ਦੇ Vlog ਦੀ ਸਟਾਰਟਿੰਗ ਮੈਂ ਆਪਣੀ ਫੂਡ ਕਾਰਟ ਤੋਂ ਹੀ ਕਰਦਾ ਪਿਆ, ਲੇਕਿਨ ਫੂਡ ਕਾਰਟ ਸ਼ੁਰੂ ਕਰਕੇ ਨਹੀਂ ਜੀ, ਫੂਡ ਕਾਰਟ the and ਹੋ ਚੁੱਕਾ ਵਾ। ਮੈਂ ਫ੍ਰੀ ਹੋ ਗਿਆ ਜੀ ਫਿਲਹਾਲ, ਤੇ ਆਲਮੋਸਟ ਤਕਰੀਬਨ ਮੈਨੂੰ ਫ੍ਰੀ ਹੋਏ ਨੂੰ ਵੀ ਅੱਧੇ ਘੰਟੇ ਤੋਂ ਜ਼ਿਆਦਾ ਹੋ ਚੁੱਕਾ ਵਾ। ਤੇ ਬੈਠਾ ਸੀਗਾ ਔਰ ਸਾਰੇ ਕੋਈ ਫਰੈਂਡ ਸੀਗਾ, ਉਹਦੇ ਨਾਲ ਗੱਲਾਂ ਕਰਦਾ ਪਿਆ ਸੀ। ਬੇਸਿਕ ਸਾਰਾ ਸਮਾਨ ਜਿਹੜਾ ਉਹ ਮੈਂ ਸੰਭਾਲ ਲਿਆ ਹੋਇਆ ਵਾ। ਤੇ ਕੱਲ ਤੁਹਾਨੂੰ ਪਤਾ ਵਾ, ਕੱਲ ਭਟੂਰੇ ਬਚ ਗਏ ਸੀਗੇ, ਆਪਾਂ ਲੰਗਰ ਲਗਾਤਾ ਸੀ ਜਰਾ, ਲੋਕਾਂ ਨੂੰ ਫੜ ਫੁੜ ਕੇ ਖਿਲਾਤੇ ਸੀਗੇ। ਤੇ ਅੱਜ ਦੀ ਡੇਟ ਵਿੱਚ ਆਪਣੇ ਕੋਲ ਕੋਈ ਵੀ ਚੀਜ਼ ਨਹੀਂ ਬਚੀ, ਲੇਕਿਨ ਫਿਰ ਵੀ ਮੈਂ ਆਪਣੇ ਲਈ ਸਪੈਸ਼ਲੀ ਦੋ ਭਟੂਰੇ ਬਚਾਏ ਆ ਜੀ, ਕਿਉਂਕਿ ਬਾਈ ਦਿਲ ਕਰਦਾ ਪਿਆ ਸੀ ਭਟੂਰੇ ਖਾਣ ਨੂੰ, ਇਸ ਕਰਕੇ ਮੈਂ ਭਟੂਰੇ ਬਚਾ ਲਏ ਦੋ। ਤੇ ਹੁਣ ਚੱਲਾ ਸੀ ਘਰੇ, ਬਰਤਨ ਸਾਰੇ ਰੱਖ ਲਏ ਆ, ਸਮੇਟ ਲਿਆ ਹੋਇਆ ਸਾਰਾ ਕੁਝ। ਤੇ ਲੇਕਿਨ ਅੱਜ ਦਾ ਦਿਨ ਆਪਣਾ ਬਹੁਤ ਹੀ ਵਧੀਆ ਲੰਘ ਗਿਆ ਇੱਥੇ। ਸਵੇਰ ਦਾ ਆਇਆ ਸੀ ਮੈਂ, 11:30 ਵਜੇ ਆਇਆ ਸੀ ਅੱਜ ਦਾ, ਤੇ ਹੁਣ ਫ੍ਰੀ ਹੋਇਆ। ਟਾਈਮ ਹਾਲੇ ਵੀ 2 ਵੱਜ ਕੇ 40 ਮਿੰਟ ਹੋਏ ਨੇ ਸਿਰਫ। ਤੇ ਕੱਲ ਤੁਹਾਨੂੰ ਪਤਾ ਮੈਂ 5:30 ਵਜੇ ਤੱਕ ਉਰਾ ਸੀਗਾ ਇੱਥੇ ਆਪਣੀ ਲੋਕੇਸ਼ਨ ਤੇ, ਬਹੁਤ ਲੇਟ ਸੀਗਾ। ਤੇ ਹੁਣ ਫ੍ਰੀ ਹੋ ਗਿਆ ਤੇ ਹੁਣ ਜਾ ਰਿਹਾ ਸੀਗਾ ਘਰੇ ਬਾਈ। ਤੇ ਕੱਲ ਨਾਲੋਂ ਬਹੁਤ ਸੋਹਣਾ ਰਹਿ ਗਿਆ ਦਿਨ। ਕਸਟਮਰ ਵੀ ਬਹੁਤ ਨਵੇਂ ਵੀ ਲੱਗੇ, ਪੁਰਾਣੇ ਕਸਟਮਰ ਤੇ ਰਿਪੀਟ ਜਿਹੜੇ ਹੋ ਹੀ ਰਹੇ ਨੇ, ਹੋ ਰਹੇ ਨੇ, ਹਨਾ। ਤੇ ਕੱਲ ਤੁਸੀਂ ਦੇਖਿਆ ਹੋਣਾ ਵਾ ਜਿਹੜੇ ਦੀਦੀ ਆਏ ਸੀ ਆਪਣੇ ਕੋਲ ਉਹਦਾ ਸਾਰੀ ਇਨਫੋਰਮੇਸ਼ਨ ਲੈਣ ਲਈ। ਤੇ ਅੱਜ ਇੱਕ ਹੋਰ ਆਏ ਸੀ, ਜਾਣਕਾਰੀ ਲੈ ਕੇ ਗਏ ਨੇ। ਤੇ ਉਹਨਾਂ ਨੇ ਦੱਸਿਆ ਵਾ ਅਸੀਂ ਕਾਲੇ ਸਿੰਘਾਂ ਵੱਲ ਰਹਿੰਦੇ ਆ ਕਿਤੇ, ਤੇ ਦੇਖੋ ਕਦੋਂ ਕੰਮ ਸ਼ੁਰੂ ਕਰਨਗੇ ਕਦੋਂ ਨਹੀਂ, ਤੇ ਲੇਕਿਨ ਜਾਣਕਾਰੀ ਲੈ ਕੇ ਗਏ ਨੇ ਉਹ। ਤੇ ਪ੍ਰੋਪਰ ਇਨਫੋਰਮੇਸ਼ਨ ਜਿੰਨੀ ਕੁ ਮੇਰੇ ਕੋਲ ਸੀਗੀ, ਉਹਨਾਂ ਨੂੰ ਸਾਰੀ ਜਾਣਕਾਰੀ ਜੋ ਪ੍ਰੋਵਾਈਡ ਕਰਵਾਤੀ ਹੈ। ਬਾਕੀ ਕਦੋਂ ਸ਼ੁਰੂ ਕਰਨਗੇ ਹੁਣ ਉਹੀ ਜਾਣਨ, ਲੇਕਿਨ ਪੁੱਛ ਕੇ ਮੇਰੇ ਕੋਲ ਚਲੇ ਗਏ ਆ। ਤੇ ਇੰਨਾ ਵੀ ਕਹਿ ਕੇ ਗਏ ਵੀ ਅਗਰ ਕੋਈ ਹੈਲਪ ਦੀ ਲੋੜ ਹੋਏਗੀ ਤੇ ਪਲੀਜ਼ ਤੁਸੀਂ, ਮੈਂ ਕਿਹਾ ਜੀ ਫੋਨ ਤੇ ਗਾਈਡ ਕਰ ਦਾਂਗਾ, ਤੁਸੀਂ ਕਹੋ ਜਾਂ ਉੱਥੇ ਆ ਜਾ ਜਾਂ ਇੱਥੇ, ਉਹ ਨਹੀਂ ਹੋ ਪਾਣਾ ਜੀ। ਮੈਂ ਫੋਨ ਦੇ ਉੱਪਰ ਤੁਹਾਨੂੰ ਗਾਈਡ ਕਰ ਦਾਂਗਾ ਵੀ ਕਿੱਥੋਂ ਕਿਹੜੀ ਚੀਜ਼ ਮਿਲਦੀ ਆ, ਕਿੱਥੋਂ ਕਿਹੜੀ ਚੀਜ਼ ਨਹੀਂ ਮਿਲਦੀ, ਠੀਕ ਹੈ, ਇਸ ਤਰ੍ਹਾਂ ਕਰਕੇ। ਤੇ ਚਲੋ ਜੀ, ਇਹ ਤੇ ਰਹੀ ਗੱਲਬਾਤ। ਤੇ ਹੁਣ ਚੱਲਦੇ ਆ ਜੀ ਫਟਾਫਟ ਘਰੇ, ਬਰਤਨ ਸਾਰੇ ਸਮੇਟ ਲਏ ਹੋਏ ਆ। ਤੇ ਘਰੇ ਚੱਲ ਕੇ ਅੱਜ ਤੁਹਾਨੂੰ ਦਿਖਾਣੇ ਆ ਜੀ ਕਚੋਰੀਆਂ ਵੀ ਕਿਵੇਂ ਬਣਦੀਆਂ ਨੇ, ਕਿਵੇਂ ਹਰ ਇੱਕ ਜਦੋਂ ਸਟਫਿੰਗ ਹੁੰਦੀ ਹੈ ਪ੍ਰੋਪਰ। ਅੱਜ ਕਚੋਰੀਆਂ ਦੀ ਰੈਸਿਪੀ ਤੁਹਾਡੇ ਸਾਹਮਣੇ ਸ਼ੇਅਰ ਕਰਾਂਗਾ। ਤੇ ਚਲੋ ਹੋਰ ਲੇਟ ਨਹੀਂ ਕਰਦੇ, ਪਹੁੰਚਦੇ ਆ ਜੀ ਘਰੇ। ਹਾਂਜੀ ਦੋਸਤੋ, ਬਰਤਨ ਵਗੈਰਾ ਸਾਂਭ ਲਏ ਸਾਰੇ ਤੇ ਬੰਨ੍ਹ ਕੇ ਰੱਖ ਲਏ ਵਿੱਚ। ਰਕੇਸ਼ ਕੋਲ ਗਿਆ ਸੀ ਜੂਸ ਪੀਣ ਲਈ, ਜੂਸ ਪੀ ਕੇ ਆ ਗਿਆ ਹੁਣ। ਤੇ ਹੁਣ ਚੱਲੇ ਆ ਜੀ ਆਪਣੇ ਆਹ ਟਰੇ ਦੇਣੀ ਹੈ ਜੀ ਮੁਮਤਾਜ ਹੋਰਾਂ ਦੀ ਟਰੇ। ਕਾਫੀ ਦਿਨ ਹੋ ਗਏ ਆ, ਐਤਵਾਰ ਨੂੰ ਲਈ ਸੀਗੀ ਟਰੇ ਇਹ, ਤੇ ਹੁਣ ਤੱਕ ਰੱਖੀ ਹੋਈ ਹੈ। ਵਾਪਸ ਦੇ ਕੇ ਆਨੇ ਆ, ਕਿਉਂਕਿ ਬਈ ਆਪਣੇ ਕਿਸੇ ਕੰਮ ਦੀ ਨਹੀਂ ਹੈਗੀ। ਚੱਲ ਉਹਨਾਂ ਦੀ ਟਰੇ ਕੰਮ ਦੀ ਹੈਗੀ ਹਨਾ, ਤੇ ਆਪਾਂ ਨੂੰ ਟਾਈਮ ਸਾਰਨ ਵਾਸਤੇ ਦਿੱਤੀ ਸੀ। ਤੇ ਚਲੋ ਫਟਾਫਟ ਮੰਡੀ ਪਹੁੰਚਦੇ ਆ, ਟਰੇ ਦੇ ਕੇ ਫਿਰ ਚੱਲਦੇ ਆ ਜੀ।
ਹਾਂਜੀ ਦੋਸਤੋ, ਘਰੇ ਪਹੁੰਚ ਗਿਆ ਸੀਗਾ, ਲੇਕਿਨ ਗਲੀ ਮੁਹੱਲੇ ਦੇ ਵਿੱਚ ਨਾ ਕਿਸੇ ਦੀ ਡੈਥ ਹੋ ਗਈ ਜਿਵੇਂ, ਤੇ ਗੱਡੀ ਮੈਨੂੰ ਫਿਰ ਉਹ ਬਾਹਰ ਜਿਹੜੀ ਉਹ ਲਗਾ ਕੇ ਆਣੀ ਪਈ ਹੈ, ਜਿੱਧਰ ਮੰਡੀ ਹੈ ਉੱਧਰ ਨੂੰ। ਤੇ ਫਿਲਹਾਲ ਇਹ ਨਾਲ ਗਿਆ ਸੀਗਾ ਕੱਦੂ ਹੀ ਆ ਦੇਖੋ, ਠੀਕ ਹੈ, ਆਹ ਨਾਲ ਗਿਆ ਸੀਗਾ। ਤੇ ਹੁਣ ਉੱਧਰ ਗੱਡੀ ਲਗਾ ਕੇ ਤੇ ਫਿਰ ਚੱਲੇ ਆਂ ਜੀ ਘਰੇ ਹੁਣ ਵਾਪਸ। ਪਾਰਥ ਦੇ ਘਰ ਕੋਲ ਲਗਾਈ ਹੈ। ਤੇ ਉਹ ਆ ਗਈ ਐਂਬੂਲੈਂਸ ਸਾਹਮਣੇ, ਕੋਈ ਡੈੱਡ ਬੋਡੀ ਲੈ ਕੇ ਆਈ ਹੈ ਐਂਬੂਲੈਂਸ, ਪਤਾ ਨਹੀਂ ਕਿਹਦੀ ਮੌਤ ਹੋ ਗਈ ਮੁਹੱਲੇ 'ਚੋਂ। ਤੇ ਆਹ ਦੇਖੋ ਜੀ। ਹਾਂਜੀ ਦੋਸਤੋ, ਰਾਤ ਪੈ ਚੁੱਕੀ ਹੈ, ਤਕਰੀਬਨ 7:45 ਦਾ ਟਾਈਮ ਹੈ। ਆ ਕੇ ਮੈਂ ਖਾਣਾ ਵਗੈਰਾ ਖਾਧਾ ਜਿਹੜਾ, ਤੇ ਭਟੂਰੇ ਲੈ ਕੇ ਆਇਆ ਸੀ ਦੋ ਬਚਾ ਕੇ, ਉਹ ਖਾਧੇ। ਉਸ ਤੋਂ ਬਾਅਦ ਵਿੱਚ ਨਾਲ ਰੋਟੀ ਬਣਵਾ ਲਈ ਸੀਗੀ। ਮੈਡਮ ਜੀ ਨੇ ਵੀ ਰੋਟੀ ਖਾਧੀ, ਨਾਲ ਇੱਕ ਭਟੂਰਾ। ਤੇ ਫਿਲਹਾਲ ਆਹ ਦੇਖੋ ਜੀ, ਤਿਆਰ ਹੋਏ ਪਏ ਹੁਣ ਬਾਹਰ ਜਾਣ ਨੂੰ ਵੀ ਫਟਾਫਟ ਖੋਲੋ ਤੇ ਮੈਨੂੰ ਲੈ ਕੇ ਚੱਲੋ ਬਾਹਰ। ਚਾਬੀ ਲੈ ਲਈ ਹੈ ਗੱਡੀ ਦੀ, ਲੇਕਿਨ ਗੱਡੀ ਜਿਹੜੀ ਪਾਰਥ ਹੋਰਾਂ ਦੇ ਘਰ ਵੱਲ ਪਾਰਕ ਕੀਤੀ, ਤੁਹਾਨੂੰ ਪਤਾ ਵਾ ਕਿ ਉਹ ਗਲੀ ਦੇ ਵਿੱਚ ਤੁਹਾਨੂੰ ਜਿਵੇਂ ਦੱਸਿਆ ਵਾ ਕਿਸੇ ਦੀ ਡੈਥ ਹੋ ਚੁੱਕੀ ਹੈ, ਇਸ ਕਰਕੇ। ਤੇ ਚਲੋ ਚੱਲਦੇ ਆ, ਪਹਿਲੇ ਮੰਡੀ ਜਾਣਾ ਵਾ, ਮੰਡੀ ਤੋਂ ਸਮਾਨ ਲੈ ਕੇ ਆਣਾ ਵਾ ਥੋੜਾ ਪਿਆਜ਼ ਵਗੈਰਾ, ਉਧਰੋਂ ਹੀ ਲੈ ਕੇ ਸਾਰੇ ਗੱਡੀ ਵਿੱਚ ਰੱਖ ਕੇ ਤੇ ਫਿਰ ਨਿਕਲਾਂਗੇ ਜੀ ਰਾਸ਼ਨ ਲੈਣ ਲਈ ਚਾਵਲਾ ਸਟੋਰ ਵੱਲ। ਤੇ ਚਲੋ ਚੱਲਦੇ ਆ ਜੀ। ਟੇਪ ਚੱਕ ਲਈ ਉਹਨੇ ਕੰਜਰ ਨੇ। ਹਾਂਜੀ ਦੋਸਤੋ, ਗੱਡੀ ਮੈਂ ਉਧਰੋਂ ਲੈ ਕੇ ਆ ਗਿਆ ਸੀ ਪਾਰਥ ਦੇ ਘਰ ਵੱਲੋਂ, ਤੇ ਫਿਲਹਾਲ ਉਹਨਾਂ ਲਗਾਤੀ। ਹੁਣ ਫਿਰ ਜਿੱਥੇ ਆਪਾਂ ਫੂਡ ਕਾਰਟ ਲਗਾਉਂਦੇ ਆ ਉਸੇ ਲੋਕੇਸ਼ਨ ਦੇ ਉੱਪਰ। ਤੇ ਹੁਣ ਚੱਲੇ ਸੀ ਮੰਡੀ ਜੀ, ਰਾਸ਼ਨ ਲੈਣ ਲਈ, ਸਮਾਨ ਲੈਣਾ ਸੀ ਜਿਹੜਾ, ਤੇ ਨਾਲ ਚੱਲੇ ਨੇ ਇਹ ਦੋਵੇਂ ਇਹ ਨਾਲ। ਹਾਂਜੀ ਦੋਸਤੋ, ਮੰਡੀ ਵਿੱਚ ਪਹੁੰਚ ਚੁੱਕੇ ਆ ਜੀ, ਤੇ ਮੰਡੀ ਦੇ ਵਿੱਚ ਕਰਾਊਡ ਕਾਫੀ ਆ। ਜਿਹੜਾ ਸਮਾਨ ਆਪਾਂ ਲੈਣ ਵਾਲਾ ਸੀਗਾ ਉਹ ਲੈ ਲਿਆ ਹੋਇਆ ਆਪਾਂ ਫਿਲਹਾਲ। ਪਿਆਜ਼ ਵਗੈਰਾ ਲਗਾਣੇ ਸੀਗੇ, ਪੁਦੀਨਾ, ਹਰੀਆਂ ਮਿਰਚਾਂ, ਇਹ ਸਭ ਲੈਣਾ ਸੀ। ਤੇ ਬਾਈ ਹੁਣ ਚੱਲੇ ਆ ਫਰੂਟ ਵਾਲੀ ਸਾਈਡ ਤੇ, ਤੇ ਦਿਵਜੋਤ ਵਾਸਤੇ ਸਮਾਨ ਲੈਣ ਲਈ। ਦੇਖੋ ਜੀ ਕਰਾਊਡ। ਹਾਂਜੀ ਦੋਸਤੋ, ਜਿਹੜਾ ਸਮਾਨ ਲੈਣਾ ਸੀਗਾ ਉਹ ਲੈ ਲਿਆ ਵਾ। ਪਿਆਜ਼ ਲਏ ਆ, ਪੁਦੀਨਾ ਵਗੈਰਾ, ਹਰੀਆਂ ਮਿਰਚਾਂ, ਇਹ ਸਭ ਲੈਣਾ ਸੀ, ਉਹ ਲੈ ਲਿਆ। ਤੇ ਫਿਲਹਾਲ ਹੁਣ ਚੱਲੇ ਆਂ ਜੀ ਚਾਵਲਾ ਸਟੋਰ ਵੱਲ। ਹਾਂਜੀ ਦੋਸਤੋ, ਆਪਾਂ ਚਾਵਲਾ ਸਟੋਰ ਤੇ ਪਹੁੰਚ ਗਏ ਆਂ। ਤੇ ਫਿਲਹਾਲ ਆਹ ਚੈੱਕ ਕਰੋ ਜੀ, ਪਾਰਟੀ ਮਨਾਉਂਦੇ ਹੋਏ ਕੁੱਤੇ ਨਵੀਂ ਕਰੇਟਾ ਕਾਰ ਤੇ। ਜੀ ਫਿਲਹਾਲ ਪਹੁੰਚ ਗਿਆ ਚਾਵਲਾ ਸਟੋਰ ਤੇ, ਗੱਡੀ ਸਾਈਡ ਤੇ ਲਾਉਂਦੇ ਆ ਤੇ ਚੱਲਦੇ ਆ ਜੀ ਸਮਾਨ ਲੈਣ ਲਈ। ਹਾਂਜੀ ਦੋਸਤੋ, ਚਾਵਲਾ ਸਟੋਰ ਤੋਂ ਸਮਾਨ ਲੈ ਲਿਆ ਵਾ ਆਪਾਂ ਫਿਲਹਾਲ। ਤੇ ਚੱਲੇ ਸੀਗੇ ਜੀ ਹੁਣ ਆਪਣੇ ਕਿਸੇ ਕੰਮ ਚੱਲੇ ਸੀਗੇ। ਸਮਾਨ ਜਿਹੜਾ ਉਹ ਪਿੱਛੇ ਰੱਖਿਆ ਵਾ ਸਾਰਾ, ਠੀਕ ਹੈ। ਤੇ ਨਿਕਲਦੇ ਪਏ ਆਂ, ਇਸ ਟਾਈਮ ਮਾਡਲ ਹਾਊਸ ਪਹੁੰਚੇ ਆ ਜੀ, ਬਸਤੀ ਸ਼ੇਖ, ਮਾਡਲ ਹਾਊਸ ਨਹੀਂ, ਬਸਤੀ ਸ਼ੇਖ ਪਹੁੰਚੇ ਆ। ਤੇ ਆਪਣੇ ਕਿਸੇ ਕੰਮ ਜਾ ਰਹੇ ਸੀਗੇ, ਕੋਈ ਜ਼ਰੂਰੀ ਕੰਮ ਯਾਦ ਆ ਗਿਆ, ਉਹਦੇ ਕਰਕੇ ਚੱਲੇ ਆ। ਤੇ ਫਿਲਹਾਲ ਉੱਥੋਂ ਹੋ ਕੇ ਫਿਰ ਚੱਲਦੇ ਆ ਜੀ ਘਰੇ। ਹਾਂਜੀ ਦੋਸਤੋ, ਆਪਾਂ ਜਿਹੜੇ ਕੰਮ ਗਏ ਸੀਗੇ ਉਸ ਕੰਮ ਤੋਂ ਆ ਗਏ ਸੀ। ਮੰਡੀ ਵਾਲਾ ਵੀ ਸਮਾਨ ਲਿਆਂਦਾ ਸੀ, ਨਾਲੇ ਲਿਆਂਦਾ ਸੀ ਚਾਵਲਾ ਸਟੋਰ ਵਾਲਾ, ਤੇ ਆ ਗਏ ਸੀਗੇ। ਤੇ ਘਰੇ ਕੋਈ ਗੈਸਟ ਆ ਗਏ ਸੀ, ਜਿਸ ਕਰਕੇ ਦੁਬਾਰਾ ਮੈਂ ਘਰੋਂ ਬਾਹਰ ਨਹੀਂ ਨਿਕਲ ਸਕਿਆ ਤੇ ਨਾ ਹੀ ਆਪਾਂ ਕਚੋਰੀਆਂ ਜਿਹੜੀਆਂ ਤਿਆਰ ਕਰ ਸਕੇ। ਤੇ ਕੋਈ ਨਹੀਂ, ਨੈਕਸਟ ਟਾਈਮ ਸਹੀ, ਕੱਲ੍ਹ ਤਿਆਰ ਕਰਾਂਗੇ। ਤੇ ਅੱਜ ਦਾ ਦਿਨ ਜਿਹੜਾ ਸਾਡਾ ਬਹੁਤ ਹੀ ਵਧੀਆ ਰਹਿ ਗਿਆ ਵਾ ਕੁੱਲ ਮਿਲਾ ਕੇ। ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਜੀ, ਹਰੇਕ ਘਰ ਦੇ ਵਿੱਚ ਸੁੱਖ ਆਵੇ, ਹਰੇਕ ਘਰ ਤੋਂ 100 ਮੁਸੀਬਤਾਂ ਦੂਰ ਕਰਕੇ ਵਾਹਿਗੁਰੂ ਜੀ ਆਪ ਮਿਹਰ ਭਰਿਆ ਹੱਥ ਰੱਖਣ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ, ਹਮੇਸ਼ਾ ਖੁਸ਼ ਰਹਿਣਾ ਜੀ।